ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ PIL Punjab and Haryana High Court 'ਚ ਪਈ ਸੀ, ਉਹਦੇ 'ਚ ਆਨਰੇਬਲ ਹਾਈ ਕੋਰਟ ਨੇ ਅੱਜ ਬੜੀ ਇੰਪੋਰਟੈਂਟ ਜੱਜਮੈਂਟ ਪਾਸ ਕੀਤੀ ਹੈ। ਔਰ ਭਗਵੰਤ ਮਾਨ ਜੀ, ਜੋ ਮੈਂ ਸਮਝਦਾ ਹਾਂ ਕਿ ਇਸ ਗੱਲ ਤੇ ਉਹਨਾਂ ਦੀ ਮਸ਼ਹੂਰੀ ਹੈ ਕਿ ਉਹ ਇੱਕ ਪਲਟੂ ਰਾਮ ਦੇ ਰੂਪ 'ਚ ਕਿਵੇਂ ਕਿਸਾਨਾਂ ਨੂੰ ਧੋਖਾ ਦੇ ਰਹੇ ਸੀ, ਉਹ ਗੱਲ ਅੱਜ ਜਗ ਜ਼ਾਹਰ ਹੋਈ ਹੈ। ਹਾਂ, ਆਨਰੇਬਲ ਹਾਈ ਕੋਰਟ ਨੇ ਜਿਹੜੇ ਸਵਾਲ 29 ਤਰੀਕ ਨੂੰ ਜਦੋਂ ਇਹਨਾਂ ਦੇ ਆਈਜੀ ਸਾਹਿਬ ਸੁਖਚੈਨ ਗਿੱਲ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਜਨਤਕ ਕੀਤਾ 29 ਨੂੰ ਕਿ ਅਸੀਂ FIR ਦਰਜ ਕਰਤੀ ਹੈ, ਔਰ ਇਹ ਕਿਹਾ ਕਿ ਜ਼ੀਰੋ FIR ਦਰਜ ਕੀਤੀ ਹੈ। ਮੈਂ ਉਸ ਦਿਨ ਹੀ ਆਪਦੀ ਇੱਕ ਟਵੀਟ ਕੀਤੀ ਸੀ, ਮੈਂ ਕਿਹਾ ਜ਼ੀਰੋ FIR ਮਤਲਬ ਜ਼ੀਰੋ ਰਿਜ਼ਲਟ। ਇਹ ਇੱਕ ਫਿਕਸਡ ਮੈਚ, ਜੁਆਇੰਟ ਐਕਸ਼ਨ ਜਿਹੜਾ ਹਰਿਆਣਾ ਸਰਕਾਰ ਦਾ ਔਰ ਭਗਵੰਤ ਮਾਨ ਪਲਟੂ ਰਾਮ ਦਾ ਜਿਹੜਾ ਕਿਸਾਨਾਂ ਦੇ ਉਲਟ ਚੱਲ ਰਿਹਾ ਸੀ, ਅੱਜ ਉਹਦਾ ਪਰਦਾ ਫਾਸ਼ ਆਨਰੇਬਲ ਹਾਈ ਕੋਰਟ ਨੇ ਵੀ ਕੀਤਾ ਹੈ ਕਿ ਜੇ ਸ਼ੁਭਕਰਨ ਤੇ ਉਹਨਾਂ ਨੇ ਸਵਾਲ ਇਹ ਉਠਾਏ ਕਿ ਜਦੋਂ ਉਹਦੀ ਬਾਡੀ ਲੱਭੀ, ਉਹ ਪੰਜਾਬ ਚੋਂ ਲੱਭੀ ਸੀ, ਤੇ ਤੁਸੀਂ FIR ਕਿਉਂ ਨਹੀਂ ਦਰਜ ਕੀਤੀ? ਜ਼ੀਰੋ FIR ਦਰਜ ਕਰਨਾ ਹੀ ਆਨਰੇਬਲ ਹਾਈ ਕੋਰਟ ਨੇ ਉਸ ਨੂੰ ਗਲਤ ਠਹਿਰਾਇਆ। ਔਰ 21 ਤਰੀਕ ਨੂੰ ਇਹ ਹਾਦਸਾ ਵਾਪਰਿਆ, ਤੁਸੀਂ 7 ਦਿਨ ਬਾਅਦ ਇੰਨੀ ਡਿਲੇ ਕਿਉਂ? ਇਹ ਸਵਾਲ ਅੱਜ ਹਾਈ ਕੋਰਟ ਨੇ ਉਠਾਏ ਔਰ ਇਹ ਗੱਲ ਵੀ ਕਹੀ ਕਿ ਜ਼ੀਰੋ FIR ਦਰਜ ਕਰਨੀ ਜਦੋਂ ਬਾਡੀ ਪੰਜਾਬ 'ਚ ਲੱਭੀ ਹੈ ਸ਼ੁਭਕਰਨ ਦੀ, ਇਹ ਗਲਤ ਸੀ। ਤੁਹਾਨੂੰ ਪ੍ਰੋਪਰ FIR 21 ਤਰੀਕ ਨੂੰ ਦਰਜ ਕਰਨੀ ਸੀ। ਮਗਰ ਕਿਵੇਂ FIR ਦਰਜ ਹੋਣੀ ਸੀ? ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ, ਇੱਕ ਫਿਕਸਡ ਮੈਚ ਹੈ। ਇਹ ਪੰਜਾਬ ਤੇ ਹਰਿਆਣਾ ਦੀ ਸਰਕਾਰ ਦਾ, ਭਾਜਪਾ ਤੇ ਆਪ ਦੀ ਸਰਕਾਰਾਂ ਦਾ ਇੱਕ ਜੁਆਇੰਟ ਐਕਸ਼ਨ ਸੀ ਕਿਸਾਨਾਂ ਦੇ ਖਿਲਾਫ ਤੇ ਸਲਾਹ ਮਸ਼ਵਰੇ ਬਾਅਦ ਤੋਂ FIR ਦਰਜ ਹੋਣੀ ਸੀ। ਇਹੀ ਕਾਰਨ ਬਣਿਆ ਕਿ ਅੱਜ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਈ ਲੋਕਾਂ ਨੇ PIL ਪਾਈਆਂ ਸੀ ਔਰ ਅੱਜ PIL ਦਾ ਨਤੀਜਾ ਇਹ ਆਇਆ ਕਿ ਇੱਕ ਆਨਰੇਬਲ ਹਾਈ ਕੋਰਟ ਨੇ ਇੱਕ ਕਮਿਸ਼ਨ ਕਹਿ ਲਓ, ਕਮੇਟੀ ਦਾ ਗਠਨ ਕੀਤਾ, ਜਿਹਦੇ 'ਚ ਇੱਕ ਰਿਟਾਇਰਡ ਹਾਈ ਕੋਰਟ ਦੇ ਜੱਜ ਸਾਹਿਬਾਨ ਨੂੰ ਨਿਯੁਕਤ ਕੀਤਾ ਜਾਊਗਾ। ਦੋ ADGP, ਇੱਕ ਹਰਿਆਣੇ ਤੋਂ ਤੇ ਇੱਕ ਪੰਜਾਬ ਤੋਂ, ਇਹ ਸਾਰੀ ਗੱਲ ਦੀ ਤਹਿਕੀਕਾਤ ਕਰਨਗੇ। ਮਗਰ ਇਹ ਸਾਰਾ ਕੁਝ ਕਿਉਂ ਕਰਨਾ ਪੈ ਰਿਹਾ ਹੈ? ਕਿਉਂਕਿ ਸਰਕਾਰਾਂ ਨੇ, ਭਗਵੰਤ ਮਾਨ ਦੀ ਸਰਕਾਰ ਨੇ, ਪਲਟੂ ਰਾਮ ਦੀ ਸਰਕਾਰ ਨੇ, ਇਸ ਟਾਊਟ ਦੀ ਸਰਕਾਰ ਨੇ ਕਿਸਾਨਾਂ ਨਾਲ, ਜਿਹੜੇ ਬਾਰਡਰ ਤੇ ਬੈਠੇ ਉਹਨਾਂ ਨਾਲ ਧੋਖਾ ਕਰਨ ਦਾ ਕੰਮ ਕੀਤਾ। ਜੇ ਇਮਾਨਦਾਰੀ ਹੁੰਦੀ, ਜੇ ਸੋਚ ਚੰਗੀ ਹੁੰਦੀ, ਜੇ ਇਹਨਾਂ ਕਿਸਾਨਾਂ ਪ੍ਰਤੀ ਨੀਅਤ ਸਾਫ਼ ਹੁੰਦੀ ਤੇ ਪਹਿਲੇ ਦਿਨ FIR ਦਰਜ ਕਰਦੇ। ਔਰ ਇਹ ਗੱਲ ਵੀ ਅੱਜ ਆਨਰੇਬਲ ਹਾਈ ਕੋਰਟ ਨੇ ਪਿਨ ਪੁਆਇੰਟ ਕੀਤੀ ਹੈ, ਜਿਸ ਗੱਲ ਨੂੰ ਕਿਸਾਨ ਬੜੇ ਚਿਰ ਤੋਂ ਉਠਾ ਰਹੇ ਸੀ, ਆਪੋਜੀਸ਼ਨ ਉਠਾ ਰਹੀ ਸੀ ਕਿ ਉੱਥੇ ਰਬੜ ਬੁਲੇਟਸ ਨਹੀਂ, ਉੱਥੇ ਐਕਚੁਅਲ ਬੁਲੇਟਸ ਯੂਜ਼ ਹੋ ਰਹੀਆਂ ਨੇ। ਇਹਦੀ ਪੋਸਟਮਾਰਟਮ ਵੀ ਹੋਈ ਔਰ ਉਸ ਪੋਸਟਮਾਰਟਮ ਨੂੰ ਇਸ ਤਰੀਕੇ ਨਾਲ ਲੁਕੋ ਕੇ ਰੱਖਿਆ, ਇਸ ਤਰ੍ਹਾਂ ਪਰਦਾ ਪਾ ਕੇ ਰੱਖਿਆ ਕਿ ਕਿਸੇ ਦੇ ਹੱਥ ਨਾ ਲੱਗ ਜੇ। ਅੱਜ ਉਹਦੇ ਬਾਰੇ ਵੀ ਜ਼ਿਕਰ ਹੋਇਆ ਕਿ ਰਬੜ ਬੁਲੇਟ ਨਾਲ ਨਹੀਂ, ਇਹ ਐਕਚੁਅਲ ਪੈਲੇਟ ਬੁਲੇਟਸ ਨਾਲ ਜਿਹਦੇ 'ਚ ਜਿਹੜੀ ਐਕਚੁਅਲ ਬੁਲੇਟ ਹੈ ਉਹਦੀ ਵਰਤੋਂ ਹੋਈ ਹੈ। ਇਸ ਲਈ ਇਹ ਸਾਰੀ ਗੱਲਾਂ ਇੱਕ ਗੱਲ ਸਾਫ਼ ਸੰਕੇਤ ਦਿੰਦੀਆਂ ਨੇ ਕਿ ਭਗਵੰਤ ਮਾਨ ਪਲਟੂ ਰਾਮ ਇਹ ਟਾਊਟੀ ਕਰ ਰਿਹਾ ਹੈ ਔਰ ਕਿਸਾਨਾਂ ਨਾਲ ਧੋਖਾ ਕਰ ਰਿਹਾ ਹੈ। ਇਸ ਲਈ ਮੈਂ ਇਹ ਡਿਮਾਂਡ ਕਰਦਾ ਕਿ ਜਿਨ੍ਹਾਂ ਨੇ ਇਸ FIR ਨੂੰ ਜ਼ੀਰੋ ਕੀਤਾ, ਉਸ FIR ਨੂੰ ਜ਼ੀਰੋ ਕਰਨ ਵਾਲੇ ਹੋਮ ਮਿਨਿਸਟਰ ਸਾਹਿਬ ਦੇ ਖਿਲਾਫ ਵੀ ਪਰਚਾ ਦਰਜ ਹੋਵੇ, ਕਿਉਂਕਿ ਸਬੂਤ ਮਿਟਾਉਣਾ, ਸਬੂਤਾਂ ਨਾਲ ਖਿਲਵਾੜ ਕਰਨਾ ਇਹ ਵੀ ਜੁਰਮ ਹੈ ਔਰ ਇਸ ਜੁਰਮ ਲਈ ਜ਼ਿੰਮੇਵਾਰ ਟਾਊਟ ਭਗਵੰਤ ਮਾਨ ਹੈ। ਇਹਦੇ ਖਿਲਾਫ ਐਕਸ਼ਨ ਹੋਵੇ, ਪਰਚਾ ਦਰਜ ਹੋਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।